ਇਸ ਅਖਬਾਰ ਵਾਲੀ ਸਾਨੂੰ ਰੋਕਦੇ ਹਨ। ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਕੁਝ ਹੀ ਸਮੇਂ ਦੇ ਵਿੱਚ ਆਪ ਜੀ ਦੇ ਹਰਮਨ ਪਿਆਰੇ ਨੇਤਾ ਸਤਿਕਾਰਯੋਗ ਨਰੇਸ਼ ਧੀਂਗਾਨ ਜੀ, ਜਿਨ੍ਹਾਂ ਦੇ ਸੱਦੇ ਤੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ, ਸਾਰਿਆਂ ਨੇ ਉਹਨਾਂ ਦੇ ਲਈ ਜ਼ੋਰ ਸ਼ੋਰ ਨਾਲ ਪ੍ਰਚਾਰ ਕਰਨਾ ਅਤੇ ਪ੍ਰਸ਼ਾਸਨ ਨੂੰ ਕਿਸੇ ਤਰੀਕੇ ਦੀ ਪਰੇਸ਼ਾਨੀ ਨਾ ਆਵੇ, ਇਸ ਲਈ ਆਪਾਂ ਸਾਰਿਆਂ ਨੇ ਡਿਸਿਪਲਿਨ ਦੇ ਵਿੱਚ ਰਹਿ ਕੇ, ਲਾਈਨਾਂ ਦੇ ਵਿੱਚ ਰਹਿ ਕੇ ਹੀ ਜੋ ਹੈ ਚੱਲਣਾ, ਕੋਈ ਹੁੱਲੜਬਾਜ਼ੀ ਨਹੀਂ ਕਰਨੀ ਅਤੇ ਜੋ ਜਿੰਦਾਬਾਦ ਦੇ ਨਾਅਰੇ ਜੋ ਹੈ ਉਹ ਸ਼੍ਰੀ ਸਿੰਘ ਧੀਂਗਾਨ ਸਾਹਿਬ ਦੇ।
ਆ ਗਿਆ ਵੀ ਆ ਗਿਆ, ਨਰੇਸ਼ ਵਾਲਾ ਆ ਗਿਆ, ਆ ਗਿਆ ਵੀ ਆ ਗਿਆ, ਵਾਲਾ ਆ ਗਿਆ। ਜਿੱਤੂਗਾ ਵੀ ਜਿੱਤੂਗਾ, ਨਰੇਸ਼ ਧੀਂਗਾਨ ਜਿੱਤੂਗਾ। ਨਰੇਸ਼ ਧੀਂਗਾਨ ਜਿੰਦਾਬਾਦ, ਨਰੇਸ਼ ਧੀਂਗਾਨ ਜਿੰਦਾਬਾਦ। ਵੋਟ ਕਿਹਨੂੰ ਪਾਣੀ ਹੈ?
ਬੱਲੇ ਉੱਤੇ ਪਾਣੀ ਹੈ।
ਵੋਟ ਕਿਹਨੂੰ ਪਾਣੀ ਹੈ?
ਬੱਲੇ ਉੱਤੇ ਪਾਣੀ ਹੈ।
ਆ ਗਿਆ ਵੀ ਆ ਗਿਆ, ਨਰੇਸ਼ ਧੀਂਗਾਨ ਆ ਗਿਆ। ਨਰੇਸ਼ ਧੀਂਗਾਨ ਜਿੰਦਾਬਾਦ, ਨਰੇਸ਼ ਧੀਂਗਾਨ ਜਿੰਦਾਬਾਦ।
ਪਿੱਛੇ ਆਇਆ ਮੋਬਾਈਲ ਯਾਰ, ਇੱਧਰ ਦੇਖੋ ਭਾਈ ਸਾਰੇ, ਇੱਧਰ ਦੇਖੋ, ਇੱਧਰ ਦੇਖੋ।
ਗਨਮੈਨ ਸਾਹਿਬ, ਥੋੜਾ ਸਾਈਡ ਹੋ ਜਾਓ।
ਭਾਈ, ਫੋਨ ਕਿੱਥੇ ਰਹਿ ਗਿਆ ਥੋੜਾ ਯਾਰ?
ਧੀਂਗਾਨ ਸਾਹਿਬ ਸੰਘਰਸ਼ ਕਰੋ! ਧੀਂਗਾਨ ਸਾਹਿਬ ਸੰਘਰਸ਼ ਕਰੋ!
ਆਇਓ, ਆਇਓ, ਆਇਓ।
ਧੀਂਗਾਨ ਸਾਹਿਬ ਸੰਘਰਸ਼ ਕਰੋ! ਧੀਂਗਾਨ ਸਾਹਿਬ ਸੰਘਰਸ਼ ਕਰੋ! ਜਿੱਤੂਗਾ ਵੀ ਜਿੱਤੂਗਾ! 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 ਜਿੱਤੂਗਾ ਵੀ ਜਿੱਤੂਗਾ!
ਹੈਲੋ, ਆਪ ਜੀ ਦੇ ਹਰਮਨ ਪਿਆਰੇ ਨੇਤਾ, ਸ਼ੇਰੇ ਭਾਵਾਂ ਦਾ, ਲੁਧਿਆਣਾ ਦੀ ਸ਼ਾਨ, ਜੋ ਕਿ ਲੋਕ ਸਭਾ ਦਾ ਚੋਣ ਲੜ ਰਹੇ ਨੇ ਲੁਧਿਆਣਾ ਦੇ ਆਜ਼ਾਦ ਦੇ ਤੌਰ ਦੇ ਉੱਪਰ, ਤੁਹਾਡੇ ਵਿਚਕਾਰ ਪਹੁੰਚ ਚੁੱਕੇ ਨੇ। ਆ ਜਾਂਦੇ ਧੀਂਗਾਨ ਸਾਹਿਬ ਮੰਚ ਦੇ ਕਰੀਬ ਪਹੁੰਚ ਰਹੇ ਨੇ।
ਜਿੱਤੂਗਾ ਵੀ ਜਿੱਤੂਗਾ!
ਬੱਲੇ ਵਾਲਾ ਜਿੱਤੂਗਾ!
ਜਿੱਤੂਗਾ ਵੀ ਜਿੱਤੂਗਾ!
ਬੈਟ ਵਾਲਾ ਜਿੱਤੂਗਾ!
ਜਿੱਤੂਗਾ ਵੀ ਜਿੱਤੂਗਾ!
ਬੈਟ ਵਾਲਾ ਜਿੱਤੂਗਾ!
ਨਰੇਸ਼ ਧੀਂਗਾਨ ਨਰੇਸ਼ ਧੀਂਗਾਨ
ਜਿੰਦਾਬਾਦ! ਜਿੰਦਾਬਾਦ! ਬੱਲੇ ਵਾਲੇ ਦੀ ਬੱਲੇ ਬੱਲੇ ਬੱਲੇ।
ਇੱਕ ਥੱਲੇ ਕਰੋ, ਫੇਸ ਆਣਾ ਚਾਹੀਦਾ।
ਵਿਜੇ ਇੱਧਰ ਆਇਆ।
ਅੱਜ ਤੁਹਾਡੇ ਵੱਲੋਂ ਮਾਰਚ ਕੱਢੇਗਾ, ਕੀ ਕਹਿਣਾ ਚਾਹੋਗੇ?
ਕਰੀਏ ਸ਼ੁਰੂ। ਹਾਂਜੀ,
ਆਇਆ ਇੱਕ ਮਿੰਟ।
ਮਾਈਕ ਬੰਦ ਕਰਾ ਦਿਓ।
ਕੋਈ ਗੱਲ ਨਹੀਂ।
ਮਾਈਕ ਬੰਦ ਕਰਾ ਦਿਓ।
ਭਾਈ, 2 ਮਿੰਟ ਮਾਈਕ ਬੰਦ ਕਰੀਓ।
ਅੱਜ
ਯਾਰ, ਮਾਈਕ ਥੱਲੇ ਰੱਖ ਬਰਾਬਰ।
ਭਾਜੀ, ਮਾਈਕ ਥੱਲੇ ਕਰ ਲਓ।
ਸਮਾਜ ਦੀ ਇੱਕ ਵਿਸ਼ਾਲ ਅਧਿਕਾਰ ਰੈਲੀ ਜਿਹੜੀ ਆ, ਦਾਣਾ ਮੰਡੀ ਅਰੋੜਾ ਪੈਲਸ ਚੋਂ ਜੋ ਕੱਢੀ ਗਈ ਹੈ ਔਰ ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਤਿਕਾਰਯੋਗ ਮੇਰੇ ਲੁਧਿਆਣੇ ਦੇ ਵੋਟਰ ਅਤੇ ਸਪੋਰਟਰ ਸਾਰੇ 'ਚ ਬੜੀ ਹੀ ਖੁਸ਼ੀ ਦੀ ਲਹਿਰ ਹੈ। ਔਰ ਇਹ ਜਿਹੜਾ ਭਾਰਤ ਦਾ ਸਾਡਾ ਸਭ ਤੋਂ ਵੱਡਾ ਤਿਉਹਾਰ ਹੈ, ਜੋ ਕਿ ਲੋਕ ਸਭਾ ਇਲੈਕਸ਼ਨ ਆਪਾਂ ਕਹਿੰਦੇ ਆ, ਜਿਹਦੇ ਨਾਲ ਦੇਸ਼ ਦਾ ਪ੍ਰਧਾਨ ਮੰਤਰੀ ਤੈਅ ਹੁੰਦਾ ਵਾ, ਉਹਦੀ ਅਸੀਂ ਲੜਾਈ ਲੜਨ ਵਾਸਤੇ ਜਾ ਰਹੇ ਹਾਂ, ਜੋ ਕਿ ਲੋਕ ਸਭਾ ਦਾ ਇਲੈਕਸ਼ਨ 1 ਜੂਨ ਨੂੰ ਬੜੇ ਹੀ ਕਿ ਮੈਂ ਤੁਹਾਡੇ ਆਸ਼ੀਰਵਾਦ ਨਾਲ ਲੋਕ ਸਭਾ ਦਾ ਇਲੈਕਸ਼ਨ ਲੜ ਰਿਹਾ ਮੈਂ ਔਰ ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ ਮੈਂ, ਤਾਂ ਤੁਸੀਂ ਬੈਟ ਦਾ ਬਟਨ ਦਬਾ ਕੇ, ਜੋ ਕਿ 31 ਨੰਬਰ ਹੈ, ਆਪਣੇ ਭਰਾ ਨਰੇਸ਼ ਧੀਂਗਾਨ ਨੂੰ ਆਸ਼ੀਰਵਾਦ ਦੋਗੇ, ਤਾਂ ਜੋ ਅਸੀਂ, ਜੋ ਕਿ ਦਲਿਤ ਸਮਾਜ ਦੀ ਆਵਾਜ਼ ਹੈ, ਅੱਜ ਤੱਕ ਕਿਸੇ ਨੇ ਲੋਕ ਸਭਾ ਦੇ ਵਿੱਚ ਕਦੇ ਨਹੀਂ ਚੁੱਕੀ ਔਰ ਟਿਕਟ ਦੇਣ ਦੀ ਤਾਂ ਦੂਰ ਦੀ ਗੱਲ ਹੈ, ਸਾਡੇ ਬਾਰੇ ਕਦੇ ਪੋਲੀਟੀਕਲ ਪਾਰਟੀਆਂ ਵਿਚਾਰ ਵੀ ਨਹੀਂ ਕਰਦੀ। ਉਹਦੇ ਕਰਕੇ ਅੱਜ ਲੁਧਿਆਣੇ ਦੇ ਸਾਰੇ ਹੀ ਸਤਿਕਾਰਯੋਗ ਵੀਰਾਂ ਨੇ, ਜਿਨ੍ਹਾਂ ਨੇ ਮੈਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਜੋ 14 ਅਪ੍ਰੈਲ ਨੂੰ ਜਨਮ ਦਿਵਸ ਆਇਆ ਸੀ, ਉਸ ਦਿਨ ਮੈਨੂੰ ਖੜਾ ਕਰਿਆ ਸੀ ਵੀ ਤੁਸੀਂ ਆਜ਼ਾਦ ਤੌਰ ਤੇ ਇਲੈਕਸ਼ਨ ਲੜੋ, ਤਾਂ ਅੱਜ ਮੈਂ ਬੜੀ ਸ਼ਕਤੀ ਨਾਲ ਸਾਰੇ ਵੀਰ ਜਿਹੜੇ ਮੇਰਾ ਸਾਥ ਦੇ ਰਹੇ ਆ। ਔਰ ਅੱਜ ਜਿਹੜੀ ਇਹ ਰੈਲੀ ਹੈ, ਦਾਣਾ ਮੰਡੀ ਗਿੱਲ ਰੋਡ ਤੋਂ ਸ਼ੁਰੂ ਹੋ ਕੇ, ਜੋ ਕਿ ਗਿੱਲ ਰੋਡ, ਵਿਸ਼ਵਕਰਮਾ ਚੌਕ, ਜਗਰਾਵਾਂ ਪੁਲ, ਜਿੱਥੇ ਸ਼ਹੀਦਾਂ ਦੇ ਸਟੈਚੂ ਹੈ, ਉੱਥੇ ਪ੍ਰਣਾਮ ਕੀਤਾ ਔਰ ਅੱਗੇ ਘੰਟਾਘਰ ਚੌਕ ਤੋਂ ਦਮੂਰੀਆ ਪੁਲ, ਦਮੂਰੀਆ ਪੁਲ ਤੋਂ ਫੁਆਰਾ ਚੌਕ, ਫੁਆਰਾ ਚੌਕ ਤੋਂ ਘੁਮਾਰ ਮੰਡੀ, ਘੁਮਾਰ ਮੰਡੀ ਤੋਂ ਆਰਤੀ ਚੌਕ, ਆਰਤੀ ਚੌਕ ਤੋਂ ਰੋਡ ਮਾਰਚ ਹੋਏ ਬਾਬਾ ਦੀਪ ਸਿੰਘ ਅਤੇ ਡੇਢ ਘੰਟਾ ਹੋਈ ਹੈ।
ਧੀਂਗਾਨ ਸਾਹਿਬ, ਜੋਸ਼ ਹੈ ਤੁਹਾਡੇ ਵਰਕਰਾਂ ਦੇ ਵਿੱਚ?
ਜੋਸ਼ ਤੁਸੀਂ ਆਪ ਦੇਖ ਸਕਦੇ ਹੋ ਕਿ ਅੱਜ ਪੂਰੇ ਲੁਧਿਆਣੇ ਦੇ ਵਿੱਚ ਇੱਕੋ ਗੱਲ ਚੱਲ ਰਹੀ ਹੈ ਕਿ ਜਿਹੜਾ ਬੈਟ ਦਾ ਜੋ ਕਿ 31 ਨੰਬਰ ਤੇ ਹੈ, ਵੀ ਕਦੋਂ 1 ਜੂਨ ਆਵੇ ਤਾਂ ਅਸੀਂ ਬੈਟ ਦਾ ਬਟਨ ਦਬਾ ਕੇ ਧੀਂਗਾਨ ਜੀ ਨੂੰ ਅਸੀਂ ਕਾਮਯਾਬ ਕਰੀਏ।
ਧੀਂਗਾਨ ਸਾਹਿਬ, ਵਿਰੋਧੀ ਪਾਰਟੀਆਂ ਨੂੰ ਕੀ ਮੈਸੇਜ?
ਕੋਈ ਵਿਰੋਧੀ ਪਾਰਟੀਆਂ
ਬਹੁਤ ਵੱਡੇ ਵੱਡੇ ਅੱਜ ਕੈਂਡੀਡੇਟ ਖੜੇ ਆ, ਉਹ ਹੈ ਕਿ ਲੁਧਿਆਣੇ ਦੇ ਲੋਕਾਂ ਨੇ ਪਿਛਲੇ 25-30 ਸਾਲਾਂ ਤੋਂ ਦੇਖ ਰਹੇ ਇਹਨਾਂ ਨੂੰ, ਉਹ ਰੰਦੇ ਆ ਰਹੇ ਆ, ਤਾਂ ਨਾ ਉਹ ਕਦੇ ਪਬਲਿਕ ਨੂੰ ਮਿਲਦੇ ਆ, ਲੋਕਾਂ ਨੂੰ ਮਿਲਦੇ, ਨਾ ਉਹਨਾਂ ਦਾ ਫੋਨ ਚੁੱਕਦੇ ਆ। ਹੋਰ ਤਾਂ ਹੋਰ ਉਹ ਲੁਧਿਆਣੇ ਦੇ ਵਿੱਚ ਡਿਵੈਲਪਮੈਂਟ ਦਾ ਕੰਮ ਵੀ ਨਹੀਂ ਕਰਿਆ। ਇਸ ਕਰਕੇ ਲੋਕ ਉਹਨਾਂ ਤੋਂ ਬੜੇ ਪਰੇਸ਼ਾਨ ਹੈ। ਔਰ ਮੈਂ ਸਮਝਦਾ ਮੈਂ ਕਿ ਜਿਹੜੇ ਕੈਂਡੀਡੇਟ ਖੜੇ ਆ, ਕੋਈ ਤਾਂ ਬਾਹਰੋਂ ਆਇਆ ਹੋਇਆ ਵਾ, ਕੋਈ ਪਹਿਲਾਂ 10 ਸਾਲ ਰਹਿ ਕੇ ਪਾਰਟੀਆਂ ਬਦਲ ਗਏ ਆ, ਅੱਜ ਲੋਕਾਂ ਨੂੰ ਧੋਖਾ ਦੇ ਕੇ ਉਹ ਚਲੇ ਗਏ ਆ। ਤਾਂ ਇਸ ਕਰਕੇ ਲੋਕ ਜਿਹੜੇ ਆ ਬੜਾ ਮੈਨੂੰ ਪਿਆਰ ਦੇ ਰਹੇ ਆ ਔਰ ਮੈਨੂੰ ਆਸ਼ੀਰਵਾਦ ਵੀ ਦੇ ਰਹੇ ਆ। ਇਸ ਕਰਕੇ ਮੈਂ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਤੁਸੀਂ ਜੋ ਮੈਨੂੰ ਆਸ਼ੀਰਵਾਦ ਦੇ ਰਹੇ ਹੋ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਮੈਂ ਕਿ ਤੁਹਾਡਾ ਕਦੇ ਵੀ ਵਿਸ਼ਵਾਸ ਜਿਹੜਾ ਵਾ ਟੁੱਟਣ ਨਹੀਂ ਦੇਵਾਂਗਾ। ਔਰ ਲੁਧਿਆਣੇ ਦੇ ਵਿੱਚ ਜੋ ਵਿਕਾਸ ਦਾ ਕੰਮ ਹੈ, ਅੱਜ ਕਲੋਨੀਆਂ ਦੇ ਵਿੱਚ ਪਾਣੀ ਦਾ ਵਿਕਾਸ ਨਹੀਂ ਹੈ, ਪਾਣੀ ਦੇ ਟਿਊਬਵੈੱਲ ਨਹੀਂ ਲੱਗੇ, ਸਾਫ਼ ਪਾਣੀ ਪੀਣ ਨੂੰ ਨਹੀਂ ਹੈ, ਸੜਕਾਂ ਨਹੀਂ ਹੈ। ਔਰ ਖਾਸ ਕਰਕੇ ਇਹ ਕਿੱਥੇ ਹੋ ਰਿਹਾ ਵਾ? ਜਿੱਥੇ ਗਰੀਬ ਕਲੋਨੀਆਂ, ਜਿੱਥੇ ਸਾਡੇ ਭਾਈਚਾਰੇ, ਜਿੱਥੇ ਵੱਡੀ ਗਿਣਤੀ 'ਚ ਵੋਟ ਪੈਂਦੇ ਆ। ਤਾਂ ਅੱਜ ਜਿਹੜੀ ਲੜਾਈ ਆ ਗਰੀਬ ਔਰ ਅਮੀਰ ਦੀ ਆ, ਮਜ਼ਦੂਰ ਦੀ ਆ। ਇਸ ਕਰਕੇ ਅਸੀਂ ਲੋਕ ਜਿਹੜੇ ਵੋਟਾਂ ਵਾਲੇ ਆ ਔਰ ਦੂਜੇ ਲੋਕ ਨੋਟਾਂ ਵਾਲੇ ਆ, ਤੁਸੀਂ ਦੇਖ ਰਹੇ ਹੋ ਕਿ ਉਹਨਾਂ ਨੇ ਨੋਟਾਂ ਨਾਲ ਅੱਜ ਵੱਡੇ ਵੱਡੇ ਹੋਰਡਿੰਗ, ਏਸੀ ਹਾਲ ਕਰੇ ਆ, ਪਰ ਮੇਰਾ ਭਾਈਚਾਰਾ ਅੱਜ ਇੰਨੀ 45 ਡਿਗਰੀ ਤੋਂ ਜ਼ਿਆਦਾ ਟੈਂਪਰੇਚਰ ਅੱਜ ਗਰਮੀ ਦੇ ਵਿੱਚ, ਧੁੱਪ ਦੇ ਵਿੱਚ ਸਾਰੇ ਮੋਟਰਸਾਈਕਲਾਂ ਤੇ, ਗੱਡੀਆਂ ਤੇ, ਪੈਦਲ ਉਹ ਅੱਜ ਆਏ ਆ। ਉਹਨਾਂ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੈਂ ਔਰ ਆਸ ਕਰਦਾ ਮੈਂ ਕਿ ਇਹ ਜਿਹੜਾ ਜੋਸ਼ ਹੈ ਤੁਹਾਡਾ, ਜਿਹੜਾ ਕਿ 1 ਜੂਨ ਤੱਕ ਇੱਦਾਂ ਬਰਕਰਾਰ ਰਹੇਗਾ, ਜਦ ਤੱਕ ਆਪਾਂ ਬੈਟ ਦਾ ਬਟਨ ਨਹੀਂ ਦਬਾ ਕੇ।
ਢਿੰਗਾਨ ਸਾਹਿਬ, ਜੇ ਤੁਸੀਂ ਜਿੱਤ ਪ੍ਰਾਪਤ ਕਰਦੇ ਆ ਤਾਂ ਲੋਕਾਂ ਦੇ ਜਿਹੜੇ ਕੰਮ ਰੁਕੇ ਹੋਏ ਆ ਤੁਹਾਡੇ ਵੱਲੋਂ ਕੀਤੇ ਜਾਣਗੇ?
ਦੇਖੋ ਜੀ, ਕੰਮ ਸਭ ਤੋਂ ਜ਼ਿਆਦਾ ਹੈਲਥ ਦੀ ਲੋੜ ਹੈ, ਜਿਹਦੇ ਵਿੱਚ ਸਿਵਲ ਹਸਪੀਟਲ ਦਾ ਬੁਰਾ ਹਾਲ ਹੈ। ਤਾਂ ਅਸੀਂ ਪੀਜੀਆਈ ਵਰਗਾ ਵਧੀਆ, ਜਿਹਦੇ ਵਿੱਚ ਗਰੀਬਾਂ ਦਾ ਇਲਾਜ ਮੁਫਤ ਹੋ ਸਕੇ, ਇਹੋ ਜਿਹਾ ਹਸਪੀਟਲ ਲੈ ਕੇ ਆਵਾਂਗੇ। ਸਕੂਲ ਹੈ ਜਿੱਥੇ ਗਰੀਬਾਂ ਦੇ ਬੱਚੇ ਮੁਫਤ ਪੜ੍ਹ ਸਕਣ, ਵਧੀਆ ਸਕੂਲ ਬਣਾਵਾਂਗੇ। ਕਲੋਨੀਆਂ ਦੇ ਵਿੱਚ ਅੱਜ ਪਾਣੀ ਨਹੀਂ ਆ ਰਿਹਾ, ਸੀਵਰੇਜ ਵਧੀਆ ਨਹੀਂ ਹੈ, ਪਾਰਕ ਨਹੀਂ ਹੈ ਉਹਨਾਂ ਲਈ, ਕਮਿਊਨਿਟੀ ਹਾਲ ਨਹੀਂ ਹੈ, ਕਿਉਂਕਿ ਜਿੱਥੇ ਅੱਜ ਪੈਲਸ ਵਾਲੇ ਲੱਖਾਂ ਰੁਪਏ ਲੈ ਰਹੇ ਆ, ਜਿਹੜੇ ਕਿ ਉਹਨਾਂ ਦੇ ਵਿਆਹ ਸ਼ਾਦੀ ਦੁੱਖ ਸੁੱਖ ਹੁੰਦੇ ਆ, ਤਾਂ ਕਮਿਊਨਿਟੀ ਹਾਲ ਜਿਹੜਾ ਵਾ ਹਰ ਵਿਧਾਨ ਸਭਾ ਦੇ ਵਿੱਚ ਅਸੀਂ ਸਥਾਪਿਤ ਕਰਾਵਾਂਗੇ ਜੀ। ਔਰ ਜਿਹੜੇ ਮਜ਼ਦੂਰ ਆ ਸਾਡੇ, ਮਜ਼ਦੂਰਾਂ ਲਈ ਅੱਜ 8-9 ਹਜ਼ਾਰ ਰੁਪਏ ਤਨਖਾਹ ਉਹਨਾਂ ਨੂੰ ਮਿਲਦੀ ਆ। ਅਸੀਂ ਘੱਟੋ ਘੱਟ ਕੱਚੇ ਮੁਲਾਜ਼ਮਾਂ ਨੂੰ ਔਰ ਮਜ਼ਦੂਰਾਂ ਨੂੰ 25,000 ਰੁਪਏ ਮਹੀਨਾ ਤਨਖਾਹ ਕਰਾਵਾਂਗੇ।
ਠੀਕ ਹੈ ਜੀ। ਇਹਨਾਂ ਦਾ ਲੈ ਲਓ 2 ਮਿੰਟ ਬਾਲੀ ਸਾਹਿਬ।
ਵਿਵਸਥਾ ਪਰਿਵਰਤਨ ਵਾਲੇ ਪਾਸੇ ਧੀਂਗਾਨ ਸਾਹਿਬ ਨਹੀਂ ਚੱਲੇ, ਧੀਂਗਾਨ ਸਾਹਿਬ ਚੱਲੇ ਵਿਵਸਥਾ ਪਰਿਵਰਤਨ ਵਾਲੇ ਪਾਸੇ, ਵੀ ਜਿਹੜੀ ਸਮਾਜਿਕ ਵਿਵਸਥਾ ਬਹੁਤ ਬੁਰੀ ਤਰ੍ਹਾਂ ਛਿੰਨ ਬਿੰਨ ਹੋ ਚੁੱਕੀ ਹੈ, ਇਸ ਵਿਵਸਥਾ ਨੂੰ ਕਿਵੇਂ ਆਪਾਂ ਲੀਹ ਤੇ ਲੈ ਕੇ ਆਣਾ।
ਬਾਲੀ ਸਾਹਿਬ, ਲੱਗਦਾ ਕਿ ਅੱਜ ਇਕੱਠ ਦੇਖ ਕੇ ਜਿੱਤ ਪੱਕੀ ਹੈ?
ਸਰ, ਇਕੱਠ ਦੇਖ ਕੇ ਤਾਂ ਇਦਾਂ ਹੀ ਲੱਗਦਾ ਕਿ ਧੀਂਗਾਨ ਸਾਹਿਬ ਕੇ ਵਾਸਤੇ ਖਾਲੀ ਕਰ ਦੋ ਰਾਸਤੇ। ਇਸ ਕਰਕੇ ਸਮੁੱਚਾ ਲੁਧਿਆਣਾ ਸ਼ਹਿਰ ਪੂਰਾ ਖੁਸ਼ੀ ਨਾਲ ਭਰਿਆ ਪਿਆ। ਜਨ ਜਨ ਤੱਕ ਇਸ ਗੱਲ ਦੀ ਖੁਸ਼ੀ ਦੀ ਲਹਿਰ ਹੈ ਕਿ ਇਸ ਵਾਰ ਜਿਹੜਾ ਅਸੀਂ ਇੱਕ ਸਾਫ਼ ਸੁਥਰੀ ਛਵੀ, ਵਾਈਟ ਕਾਲਰ ਬੰਦਾ, ਜਿਹੜਾ 24 ਆਵਰ ਲੋਕਾਂ ਨੂੰ ਸਰਵਿਸ ਦੇਣ ਵਾਲਾ ਪਿਛਲੇ 30 ਸਾਲਾਂ ਤੋਂ, ਐਸੇ ਬੰਦੇ ਨੂੰ ਮੌਕਾ ਦਈਏ, ਨਾ ਕਿ ਰਵਨੀਤ ਸਿੰਘ ਬਿੱਟੂ, ਰਾਜਾ ਵੜਿੰਗ ਜਾਂ ਪੱਪੀ ਪ੍ਰੈਸ਼ਰ ਵਰਗੇ ਹੰਕਾਰੀ ਬੰਦਿਆਂ ਨੂੰ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਮ ਬੰਦੇ ਦੀ ਸੇਵਾ ਹੋ ਸਕੇ, ਆਮ ਬੰਦੇ ਦੀ ਸਮੱਸਿਆਵਾਂ, ਚਾਹੇ ਬੁੱਢੇ ਦਰਿਆ ਦਾ ਬਹੁਤ ਵੱਡਾ ਸਕੈਂਡਲ ਹੈ, ਚਾਹੇ ਸਿਵਲ ਹਸਪਤਾਲ ਦੇ ਵਿੱਚ ਸੇਵਾਵਾਂ ਨੂੰ ਲੈ ਕੇ ਹਮੇਸ਼ਾ ਸਕੈਂਡਲ ਹੁੰਦੇ ਆ ਰਹੇ ਆ। ਪੱਪੀ ਪ੍ਰੈਸ਼ਰ ਜੀ ਨੂੰ ਮੈਸੇਜ ਲਾਈਓ ਮੇਰਾ ਕਿ ਪੱਪੀ ਪ੍ਰੈਸ਼ਰ ਜੀ, ਪਹਿਲਾਂ ਆਪਾਂ ਆਪਣੇ ਗਰਬਾਨ 'ਚ ਤੱਕ ਝਾਕੀਏ ਵੀ ਆਪਾਂ ਆਪਣੇ ਇਲਾਕੇ 'ਚ ਕੀ ਵਿਕਾਸ ਕਰਾ ਪਾਏ ਆ। ਤੁਹਾਡੀ ਸਰਕਾਰ ਨੇ 28-28 ਹਜ਼ਾਰ ਰੁਪਏ ਹੁਣ ਤੱਕ ਦੇਣਾ ਸੀਗਾ, ਹਜ਼ਾਰ ਹਜ਼ਾਰ ਰੁਪਏ ਮਹੀਨਾ ਪਰ ਮੰਥ ਦੇ ਹਿਸਾਬ ਨਾਲ। ਜਨਤਾ ਤੁਹਾਡੇ ਤੋਂ 28-28 ਹਜ਼ਾਰ ਰੁਪਏ ਮੰਗਦੀ ਪਈ ਆ। ਆਪਣੀ ਜੇਬਾਂ ਤੋਂ ਜਨਤਾ ਨੂੰ 28-28 ਹਜ਼ਾਰ ਦੇ ਕੇ ਤਾਂ ਵੋਟਾਂ ਮੰਗਣ ਜਾਈਓ, ਨਹੀਂ ਤਾਂ ਫਿਰ ਤੁਹਾਡੇ ਲਈ ਸਾਰੇ ਹਾਰ ਤਿਆਰ ਨੇ। ਕਿਹੜੇ ਹਾਰ ਤਿਆਰ ਆ, ਆਪਾਂ ਨੂੰ ਪਤਾ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ।
ਨਰੇਸ਼ ਧੀਂਗਾਨ ਜਿੰਦਾਬਾਦ! ਨਰੇਸ਼ ਧੀਂਗਾਨ ਜਿੰਦਾਬਾਦ! ਨਰੇਸ਼ ਧੀਂਗਾਨ ਜਿੰਦਾਬਾਦ! ਵੋਟ ਕਿਹਨੂੰ ਪਾਉਣੀ ਹੈ? ਵੋਟ ਕਿਹਨੂੰ ਪਾਉਣੀ ਹੈ?
ਭਾਜੀ, ਕੀ ਕਹਿਣਾ ਚਾਹੁੰਦੇ ਅੱਜ ਦੀ ਰੈਲੀ
ਨਹੀਂ ਕਰਨੀ ਹੈਗੀ ਹੈ।
ਵੱਲੋਂ ਨਰੇਸ਼ ਧੀਂਗਾਨ ਜੀ ਇਲੈਕਸ਼ਨ ਲੜ ਰਹੇ ਨੇ ਆਜ਼ਾਦ ਉਮੀਦਵਾਰ ਵੱਲੋਂ। ਕਿੰਨੇ ਸਮੇਂ ਤੋਂ ਇਹ ਸ਼ਹਿਰ ਦੀ ਸੇਵਾ ਕਰ ਰਹੇ ਨੇ,
ਸਾਰੇ ਹੀ ਜਿੰਨੇ ਵੀ ਗੱਡੀ ਵਾਲੇ ਮੇਰਾ ਵੀਰ ਉਹ ਸਾਰੇ ਗੱਡੀ ਆਪਣੀ ਤਿਆਰ ਰੱਖਣ, ਤਿਆਰ।
ਇਹ ਹਮੇਸ਼ਾ ਨੋਟਾ ਤੁਸੀਂ ਹੁਣ ਤੱਕ ਦੇਖ ਲਓ, ਜਿਹਦੇ
ਜਿੰਨੇ ਮੇਰਾ ਵੀਰ ਖੜੇ ਹੋਏ, ਸਾਰੇ ਆਪਣੀ ਗੱਡੀਆਂ ਤੇ ਬਹਿ ਜਾਓ।
ਨਹੀਂ ਦਿੰਦੇ। ਇਸ ਕਰਕੇ ਧੀਂਗਾਨ ਸਾਹਿਬ ਨੇ ਐਤਕੀ ਨਿਰਣੇ ਲਿਆ ਕਿ ਉਹ ਇਲੈਕਸ਼ਨ ਆਜ਼ਾਦ ਪਾਰਟੀ ਵੱਲੋਂ।
ਕੀ ਲੱਗਦਾ ਇਕੱਠ ਦੇਖ ਕੇ ਅੱਜ ਦਾ?
ਇਕੱਠ ਬਹੁਤ ਵਧੀਆ ਜੀ, ਬਹੁਤ ਹੁੰਮ ਹੁਮਾ ਕੇ ਲੋਕ ਪਹੁੰਚੇ ਨੇ। ਸੋ ਉਮੀਦ ਕਰਦੇ ਹਾਂ ਕਿ ਵਧੀਆ।
ਵਿਰੋਧੀ ਪਾਰਟੀਆਂ ਨੂੰ ਕੀ ਮੈਸੇਜ ਹੈ ਇਹ ਤੇ?
ਵਿਰੋਧੀ ਪਾਰਟੀ ਨੂੰ ਮੈਸੇਜ ਸਾਡਾ ਸ਼ਰੇਆਮ ਮਿਲ ਜਾਣਾ, 5 ਤਰੀਕ ਨੂੰ ਵਧੀਆ ਢੰਗ ਨਾਲ ਮਿਲੂਗਾ ਜੀ।
ਜੀ, ਜੇ ਅਗਰ ਸਾਡੇ ਨਰੇਸ਼ ਧੀਂਗਾਨ ਜੀ ਬਣਦੇ ਆ ਤਾਂ ਉਹਨਾਂ ਤੋਂ ਕੀ ਉਮੀਦਾਂ ਜਗਾਈਆਂ ਜਾ ਸਕਦੀਆਂ?
ਵਿਕਾਸ ਦੇ ਖੇਤਰ 'ਚ ਜੋ ਕੰਮ ਹੋ ਸਕਿਆ,
ਉਹ ਮੇਰੀ ਗੱਲ ਸੁਣਦਾ ਹੋਵੇ ਤਾਂ ਮੇਰੇ ਕੋਲ ਆ ਜਾਓ।
ਇਨਫਰਾਸਟ੍ਰਕਚਰ 'ਚ ਚੇਂਜਸ ਲਿਆ ਸਕਦੇ ਆ, ਜੋ ਡਿਵੈਲਪਮੈਂਟ ਲੁਧਿਆਣੇ 'ਚ ਹੋ ਸਕਦੀ ਹੈ। ਬੁੱਢੇ ਨਾਲੇ ਨੂੰ 40 ਸਾਲਾਂ ਤੋਂ ਦੇਖ ਲਓ, ਬੁੱਢੇ ਨਾਲੇ ਦਾ ਉੱਥੇ ਦਾ ਉੱਥੇ ਹੀ ਹਾਲ ਹੈ। ਫੰਡਾਂ ਦੇ ਫੰਡ ਖਾ ਦਿੱਤੇ ਗਏ ਨੇ, ਲੋਕਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ ਨੇ। ਲਾਲ ਲਕੀਰਾਂ ਲਈ ਵੱਡੇ ਵੱਡੇ ਮੰਤਰੀ ਹਰ ਵਾਰ ਆਉਂਦੇ ਨੇ, ਕਹਿੰਦੇ ਲਾਲ ਲਕੀਰਾਂ ਲਈ ਰਜਿਸਟਰੀਆਂ ਕਰਾਂਗੇ, ਕਦੀ ਨਹੀਂ ਕੀਤੀਆਂ ਗਈਆਂ। ਸੋ ਇਸ ਵਾਰ ਸਾਡਾ ਇਹ ਹੈ ਕਿ ਜੇ ਧੀਂਗਾਨ ਸਾਹਿਬ ਸਾਡੇ ਐਮਪੀ ਬਣਦੇ ਨੇ, ਮੈਂਬਰ ਆਫ ਪਾਰਲੀਮੈਂਟ ਬਣਦੇ ਨੇ, ਤੇ ਜੋ ਵੀ ਡਿਵੈਲਪਮੈਂਟ ਦਾ ਕੰਮ ਹੋ ਸਕਦਾ ਹੈ ਤਾਂ ਉਹ ਕੀਤਾ ਜਾਵੇ।
ਜਿਹੜਾ ਵੀ ਮੇਰਾ ਵੀਰ ਹੈ।
ਨਹੀਂ ਸਕਦੇ। ਜਿਹੜਾ ਸੀ ਤੋਂ ਲੜਨਾ ਜਾਣਦੇ ਆ, ਅਸੀਂ ਪੂਰੀ ਤੋਂ ਡਰਨ ਵਾਲੇ ਮਾਲਕਾਂ ਦੇ ਵਿੱਚ
ਸੋ ਇਸ ਵੇਲੇ ਜਿਹੜਾ ਰਤੀਆ ਦਾ ਰੇਲਵੇ ਗ੍ਰਾਮ ਸਭਾ ਦੇ ਵਿੱਚ ਪਾਸ ਹੋ ਚੁੱਕਾ।
ਦਵਾਂਗੇ ਲਾ ਓ ਮਿੱਤਰੋ, ਇੱਕ ਵਾਰ ਸਾਥ ਮਿੱਤਰੋ, ਬਦਲਾਂਗੇ।